ਹਾਂ, ਕੀ ਰੌਲਾ ਬਾਈ ਜੀ?
ਬਾਈ ਸਾਡਾ ਰੌਲਾ ਬਾਈ ਜੀ, ਹੱਡਾ ਰੋੜੀ ਹੱਡਾ ਰੋੜੀ ਕਬਜ਼ਾ ਕਰੀ ਬੈਠੇ ਲੋਕ ਜੀ।
ਕਿਸ ਗੱਲ ਨੂੰ ਲੈ ਕੇ ਰੌਲਾ ਪਿਆ, ਦੱਸੋ। ਕੀ ਨਾਮ ਕੀ ਤੁਹਾਡਾ?
ਮੇਰਾ ਬਲਜਿੰਦਰ ਸਿੰਘ ਹੈ ਜੀ, ਪੈਂਚ ਹੈ ਜੀ ਮੈਂ।
ਠੀਕ ਹੈ, ਮੌਜੂਦਾ ਜਾਂ ਕਿਵੇਂ?
ਮੌਜੂਦਾ ਜੀ।
ਪੂਰੀ ਕਹਾਣੀ ਦੱਸੋ, ਕਿੱਥੋਂ ਹੀ ਚੱਲਦੀ ਗੱਲ ਆ?
ਇਹ ਜੀ 5-6 ਸਾਲ ਹੱਡਾ ਰੋਡ ਬੰਦ ਪਈ ਹੈ।
ਠੀਕ ਹੈ।
ਵੰਗਾਰੀ ਕਿਹੜਾ ਆਉਂਦਾ, ਦੋਏ ਪਸ਼ੂ ਭਾਲਦਾ। ਇੱਕ ਤਾਂ ਲੱਖ ਰੁਪਏ ਮੱਝ ਮਾਰੇ ਅਗਲੇ ਦੀ, ਦੋਏ ਪਸ਼ੂ ਕਿੱਥੋਂ ਦੇਵੇ ਜੀ ਅਗਲਾ? ਗਰੀਬ ਬੰਦੇ ਇੱਥੇ ਜੇ ਇੰਨੇ ਹੋਣ ਤਾਂ ਕਿਉਂ ਕਿਉਂ ਮੰਗਾ ਰੱਖਣ ਜੀ? ਫਿਰ ਦੋ ਵਾਰੀ ਅਸੀਂ ਬੀਡੀਓ ਸਾਹਿਬ ਨੂੰ ਦੇ ਆਏ ਆ ਮਤਾ ਪਾ ਕੇ, ਤੇ ਕੋਈ ਸੁਣਵਾਈ ਨਹੀਂ ਹੋਈ ਜੀ।
ਅੱਛਾ, ਨਹੀਂ ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਕਹਿੰਦੇ ਸਾਨੂੰ ਜਗ੍ਹਾ ਮਿਲ ਜਾਵੇ, ਹੋਰ ਅਸੀਂ ਕੀ ਚਾਹੁੰਦੇ ਜੀ? ਸਾਡੇ ਨਾਲ ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ।
ਇਹ ਕਿੰਨੀ ਦੇਰ ਤੋਂ ਸੈੱਟ ਹੈ ਪਹਿਲਾਂ ਇੱਥੇ?
ਇਹ ਜੋ ਜਿਉਂ ਤੇ ਸਾਡੇ ਦਾ ਦਾਦਾ ਪੁਰਾਣਾ ਪਹਿਲਾਂ ਸੈੱਟ ਹੈ ਜੀ। ਸਾਡੇ ਕਾਰਡ ਕੱਟੀ ਹੈ ਜੀ।
ਅੱਛਾ, ਇਹਦੀ ਜਗ੍ਹਾ ਹੈ?
ਨਹੀਂ, ਹੱਡਾ ਰੋੜੀ ਜੀ, ਪੰਚਾਇਤ, ਹਾਂਜੀ।
ਨਹੀਂ ਨਹੀਂ, ਸ਼ਾਮਲਾਟ।
ਹਾਂਜੀ, ਲਾਟ ਹੈ ਜੀ, ਪੱਕੀ ਹੈ ਜੀ, ਪੱਕੀ ਸਾਡੇ ਪੱਕੀ ਹੈ ਜੀ, ਹਾਂਜੀ।
ਜਦੋਂ ਪਿੰਡ ਵੱਜਿਆ।
ਹਾਂਜੀ, ਪੱਕੀ ਹੈ ਜੀ ਇਹ ਪਹਿਲਾਂ ਤੋਂ ਹੀ। ਪਹਿਲਾਂ ਵੀ ਕੇਸ ਕੀਤਾ ਇੱਥੇ ਜੀ।
ਲੋਕ ਆਈ ਗਏ।
ਇਹ ਦਰੋਸ ਸਿੱਖ ਸਾਹਿਬ ਹੁੰਦੇ ਸੀ, ਉਹਨੇ ਕੇਸ ਕੀਤਾ ਸੀ, ਉਹ ਨਹੀਂ ਗੱਲ ਬਣੀ ਉਹਨਾਂ ਦੀ।
ਨਹੀਂ ਚੱਕੀ ਗਈ।
ਉਹ ਇੱਥੇ ਰਹੂਗੀ।
ਉਹਨਾਂ ਨੇ ਬਹੁਤ ਯਤਨ ਲਾਇਆ ਸੀ।
ਕਿਹੜੇ ਸਾਲ ਤੋਂ ਸਟਾਰਟ ਆ, ਯਾਦ ਹੈ ਕੁਛ?
ਇਹ ਤਾਂ ਜੀ ਸਾਡੇ ਚਾਚੂ ਖੜੇ ਨੂੰ ਪਤਾ, ਉਹ ਸਾਨੂੰ ਤਾਂ ਨਹੀਂ ਪਤਾ ਜੀ। ਸਾਡੇ ਤਾਂ ਦਾਦੇ ਪੜਾ ਕਹਿੰਦੇ ਇੱਥੇ ਪਹਿਲਾਂ ਤੋਂ।
ਮੈਨੂੰ ਤਾਂ ਲੱਗਦਾ ਵੀ 40 ਚੂਲੀ ਤੋਂ ਚੱਲੀ ਜਾ ਰਹੀ ਹੈ, 1940।
ਜਿਵੇਂ ਮਰੱਬੇ ਦੀ ਬੰਦੀ ਉਦੋਂ ਦੀ ਸ਼ੁਰੂ ਹੋਈ।
ਉਦੋਂ ਬਾਅਦ ਵੀ ਮਰੱਬੇ ਬੰਦੀ ਇੱਥੇ ਹੋਈ ਹੈ।
ਛੋਟੇ
ਹਾਂਜੀ, ਘਰ ਬਾਅਦ ਚ ਪਏ ਜੀ।
ਪਰੇ ਸੀਗਾ ਜੀ ਆਬਾਦੀ।
ਘਰ ਬਾਅਦ ਚ ਪਏ ਆ।
ਹਾਂ, ਕੀ ਨਾਮ ਹੈ ਜੀ?
ਮੇਰਾ ਨਾਮ ਗੁਲਾਬ ਸਿੰਘ ਹੈ। ਇਹ ਹੱਡਾ ਰੋੜੀ ਸਾਡੀ ਸੁਰਤ ਤੋਂ ਪਹਿਲਾਂ ਸੀ, ਠੀਕ ਹੈ। ਲੋਕ ਸਿੱਟੀ ਗਈ, ਆਬਾਦੀ ਵਧੀ ਗਈ, ਲੋਕ ਹੌਲੀ ਹੌਲੀ ਆਈ ਗਏ, ਗਰੀਬ ਜਨਤਾ ਵੀ ਆਈ ਗਈ, ਜੱਟ ਜ਼ਿਮੀਂਦਾਰ ਵੀ ਘਰ ਪਾਈ ਗਏ ਹੈ। ਪੰਚਾਇਤ ਦੀ ਜਗ੍ਹਾ ਸੀ ਚਾਰ ਚੁਫੇਰੇ। ਹੁਣ ਇਹ ਜਗ੍ਹਾ ਆ ਗਈ। ਅੱਗੇ ਸੀ ਸਰਕਾਰ ਦਾ ਕੋਈ ਇਹ ਜਿਹਾ ਹੈ ਨਹੀਂ ਸੀ ਵੀ ਉਹ ਲੈ ਜਾਂਦੇ ਸੀ, ਸਗੋਂ 2000 ਰੁਪਈਆ ਖਾਲੜੀ ਪਸ਼ੂ ਦਾ ਦਿੰਦਾ ਸੀ। ਹੁਣ ਸਰਕਾਰ ਦਾ ਪਤਾ ਨਹੀਂ ਕੀ ਹਦਾਇਤ ਕੇ ਕੀ ਹੈ, ਉਹ ਸਾਥੋਂ ਮੰਗਦਾ ਹੈ।
ਨਹੀਂ, ਜਿਹੜੇ ਪਹਿਲਾਂ ਪਸ਼ੂ ਮਰ ਜਾਂਦੇ ਸੀ, ਉਹ ਕਿੱਥੇ ਸੁੱਟਦੇ?
ਇੱਥੇ ਹੀ ਸੁੱਟਦੇ ਸੀ।
ਨਹੀਂ, ਉੱਥੇ ਲੈ ਜਾਂਦਾ ਸੀ ਉਹ ਦੂਜਾ ਆਪ।
ਯਾਰ, 2000 ਰੁਪਈਆ ਦਿੰਦਾ ਸੀ, ਉਹ ਚੱਕ ਕੇ ਵੀ ਲੈ ਜਾਂਦਾ, ਜਿੱਥੇ ਮਰਜ਼ੀ ਲੈ ਜਾਂਦਾ ਸੀ, ਉਹਦੀ ਮਰਜ਼ੀ। ਜੋ ਇੱਥੇ ਖੱਲ ਲਾਹ ਲੈਂਦਾ ਸੀ, ਪਹਿਲਾਂ ਇੱਥੇ ਲਾਹ ਲੈਂਦਾ ਸੀ। ਜਿਵੇਂ ਜਿਵੇਂ ਆਬਾਦੀ ਨੇੜੇ ਹੁੰਦੀ ਗਈ, ਲੋਕ ਉਹਨੂੰ ਆਖਣ ਲੱਗ ਗਏ ਵੀ ਨਾ ਸਿੱਟੋ, ਆਪਦੇ ਪਿੰਡ ਲੈ ਜਾਂਦਾ ਸੀ। ਹੁਣ ਉਹ ਮੰਗਦਾ ਪੈਸੇ। ਸਾਨੂੰ ਇਹਦੇ ਨਾਲ ਇੱਥੇ ਸਿੱਟਣਾ ਕੋਈ ਨਹੀਂ ਵੀ ਅਸੀਂ ਇੱਥੇ ਹੀ ਸਿੱਟਣਾ ਹੈ, ਸਾਡਾ ਕੋਈ ਮਸਲਾ ਹੱਲ ਹੋ ਜੇ।
ਕੋਈ ਹੋ ਜੇ।
ਠੇਕੇ ਵਾਲਾ ਬੰਦਾ ਹੋਰ ਆ ਕੋਈ?
ਹਾਂ, ਉਹ ਰਾਈਆਂ
ਉਹ ਰਾਈਆਂ ਵਾਲੇ ਦਾ ਹੈ, ਉਹ ਨਹੀਂ ਚੁੱਕਦਾ ਹੁਣ।
ਸੁਖਮੰਦਰ ਸਿੰਘ, ਸਾਬਕਾ ਮੈਂਬਰ।
ਕਿੱਥੋਂ ਦੇ ਰਹਿਣ ਵਾਲੇ?
ਮਚਾਕੀ ਖੁਰਦ ਦੇ। ਸਾਡਾ ਕੋਈ ਇਹਨਾਂ ਨਾਲ ਕੋਈ ਜੱਦੀ ਦੁਸ਼ਮਣੀ ਨਹੀਂ। ਸਾਨੂੰ ਕਿਸੇ ਪਾਸੇ ਵੀ ਜਗ੍ਹਾ ਕਿਤੇ ਸਰਕਾਰ ਜਾਂ ਐਮਐਲਏ ਸਾਹਿਬ ਜਾਂ ਪੰਚਾਇਤ ਕਿਤੇ ਵੀ ਦਵਾਵੇ, ਅਸੀਂ ਉੱਥੇ ਸਿੱਟਣ ਨੂੰ ਤਿਆਰ ਹਾਂ। ਸਾਡਾ ਕੋਈ ਇਹਨਾਂ ਨਾਲ ਵਿਰੋਧਤਾ ਨਹੀਂ ਗੀ ਵੀ ਅਸੀਂ ਇੱਥੇ ਹੀ ਸਿੱਟਣਾ ਧੱਕੇ ਨਾਲ। ਇਹ ਤਾਂ ਪਸ਼ੂ ਮਰ ਜਾਂਦਾ ਹੈ, 5000 ਰੁਪਈਆ ਅਗਲੇ ਉਹ ਮੰਗਦੇ ਆ, ਉਹਨਾਂ ਨੇ ਉੱਥੋਂ ਮੈਂਹ ਗਈ ਵਾਪਸ ਕਰਤੀ ਹੈ। ਅਸੀਂ ਤਾਂ ਇਹ ਕਹਿੰਦੇ ਸਾਨੂੰ ਕਿਤੇ ਜਗ੍ਹਾ ਸ਼ਿਫਟ ਕੀਤੀ ਜਾਵੇ। ਸਾਡੀ ਕੋਈ ਇਹਨਾਂ ਨਾਲ ਕਿਸੇ ਨਾਲ ਜੱਦੀ ਦੁਸ਼ਮਣੀ ਨਹੀਂ, ਕੋਈ ਸਾਡੀ ਨਹੀਂ, ਅਸੀਂ ਇਹਨਾਂ ਦੇ ਵਿੱਚ ਹੀ ਰਹਿੰਦੇ ਹਾਂ ਸਾਰੀ ਦਿਹਾੜੀ।
ਨਹੀਂ ਤੇ ਤੁਹਾਡੀ ਸਰਪੰਚ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕੀ ਕਿਹਾ?
ਸਰਪੰਚ ਸਾਹਿਬ ਨਾਲ ਵੀ ਉਹਨਾਂ ਦਾ ਹੈਗਾ ਲਾਓ।
ਉਹ ਅਜੇ ਬੋਲਾਂਗੇ ਫਿਰ।
ਲਾਓ ਤੇ ਆਪਾਂ ਲੜਾਈ ਥੋੜੀ ਵਿੱਢਣੀ ਹੈ। ਜੇ ਅਗਲਾ ਤਾਂ ਆਖ ਦੂਗਾ ਤੁਸੀਂ ਮੈਨੂੰ ਘੱਲ ਦਿਓਗੇ ਭਾਈ, ਜਾ ਵੜੋ ਲਾਹ ਦਿਓ ਵੀ ਸਰਪੰਚ ਨੇ ਕਿਹਾ ਮੈਨੂੰ, ਮੈਂਬਰ ਨੇ ਕਿਹਾ, ਗਾਂਹ ਕਿਸੇ ਨਾਲ ਲੜਾਈ ਕੌਣ ਲੜੂਗਾ? ਲੜਾਈ ਨਹੀਂ ਅਸੀਂ ਕਿਸੇ ਨਾਲ ਲੜਨੀ। ਜਗ੍ਹਾ ਇਹ ਬਹੁਤ ਪੁਰਾਣੀ ਹੱਡਾ ਰੋੜੀ ਦੀ ਹੈ, ਤਾਂ ਅਸੀਂ ਇਹ ਆਹੁੰਦੇ ਸਾਨੂੰ ਕਿਤੇ ਸ਼ਿਫਟ ਕੀਤੀ ਜਾਵੇ। ਸਾਡੀ ਕੋਈ ਇਹਨਾਂ ਨਾਲ ਦੁਸ਼ਮਣੀ ਨਹੀਂ, ਸਾਡੇ ਭੈਣ ਭਰਾ ਹੈ, ਇਹਨਾਂ ਨੂੰ ਵੀ ਸਮੈਲ ਜਾਂਦੀ ਹੈ, ਸਾਨੂੰ ਵੀ ਠੇਸ ਪਹੁੰਚਦੀ ਹੈ ਵੀ ਇਹਨਾਂ ਨੂੰ ਨੁਕਸਾਨ ਹੋਇਆ ਇਸ ਗੱਲ ਦਾ। ਤੇ ਜਦੋਂ ਕਿਸੇ ਮਾਲਕ ਦਾ ਨੁਕਸਾਨ ਹੋ ਜਾਂਦਾ ਹੈ, ਤਾਂ ਅਗਲਾ ਪੈਸੇ ਮੰਗਦਾ ਤਾਂ ਉਹਨਾਂ ਦਾ ਵੀ ਨੁਕਸਾਨ ਹੈ।
ਲੱਖ ਰੁਪਏ ਦਾ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਬਖਤੌਰ ਸਿੰਘ ਜੀ।
ਤੇ ਕੀ ਰੌਲਾ?
ਸਾਬਕਾ ਮੈਂਬਰ ਹਾਂ ਮੈਂ। ਕੋਈ ਰੌਲਾ ਨਹੀਂ ਜੀ ਸਾਡਾ, ਕਿਸੇ ਨਾਲ ਰੌਲਾ ਨਹੀਂਗਾ। ਜਾਣੀ ਕਿ ਇੱਥੋਂ ਪਸ਼ੂ ਮਰਦਾ ਸੀ, ਉਹ ਰਾਈਆਂ ਵਾਲੇ ਵਾਲਾ ਲੈ ਜਾਂਦਾ ਸੀ, ਉਹ ਪੈਸੇ ਲੈਂਦਾ ਸੀ, ਥੋੜੇ ਘਣੇ ਲੈ ਲੈਂਦਾ ਸੀ ਤੇ ਉਹ ਆਪਦੀ ਹੱਡਾ ਰੂੜੀ 'ਚ ਲੈ ਜਾਂਦਾ ਸੀ।
1500।
1500 ਕਿਤੇ ਵੱਧ ਲੈ ਜਾਂਦੇ ਵੱਡੇ ਪਸ਼ੂ ਦੇ। ਤੇ ਇੱਥੇ ਜਾਣੀ ਕਿ ਨਹੀਂ ਸਿੱਟਿਆ ਅੱਜ ਤੱਕ ਕਿਸੇ ਨੇ। ਹੋ ਗਏ ਘੱਟੋ ਘੱਟ 20 ਸਾਲ, 15 ਸਾਲ ਹੋ ਗਏ ਜਦੋਂ ਦੀ ਆਬਾਦੀ ਵਧੀ ਆ।
ਹੋ ਗਏ ਸਾਨੂੰ ਰਹਿੰਦਿਆਂ ਨੂੰ।
ਹਾਂ, ਨਹੀਂ ਸਿੱਟਿਆ। ਤੇ ਪਰ ਅਸੀਂ ਆਹਨੇ ਵੀ ਚਲੋ ਕਿਸੇ ਪਾਸੇ ਕੋਈ ਜਗ੍ਹਾ ਮਿਲ ਜੇ, ਜਗ੍ਹਾ ਦਿੱਤੀ ਜਾਵੇ। ਜਗ੍ਹਾ ਪਈ ਵੀ ਆ ਉੱਥੇ, ਹੁਣ ਆਹ ਸਫੈਦੇ ਜੇ ਲਾ ਤੇ ਪਤਾ ਨਹੀਂ ਕੀ ਕਰਤਾ। ਤੇ ਪਰ ਇੱਥੇ ਹੁਣ ਇਹ ਤੁਸੀਂ ਵੇਖੋ ਜੀ, ਘਰ ਕਿੰਨੇ ਬੈਠੇ ਆ ਇੱਥੇ, ਰੋਟੀ ਦੁੱਭਰ ਹੋ ਜੂ ਇੱਥੇ।
17 ਕਿੱਲੇ ਆ ਜੀ ਸਾਡੇ ਇੱਥੇ।
ਬਿਮਾਰੀ ਦਾ ਥਾਂ ਇੱਥੇ, ਬੱਚੇ ਰਹਿੰਦੇ ਆ ਸਾਰੀ ਦਿਹਾੜੀ।
ਪਈ ਆ ਜੀ।
ਹਾਂਜੀ। ਇੱਥੇ ਹੁਣ ਉਹ ਇਹ ਤੁਸੀਂ ਵੇਖ ਲਓ ਵੀ ਚਾਰ ਚੁਫੇਰੇ ਘਰ ਆ ਤੇ ਵਿਚਾਲੇ ਸਿੱਟੀ ਪਈ ਆ।
ਸਾਡੇ 17 ਕਿੱਲੇ ਪਏ ਆ ਜੀ ਸਰਕਾਰੀ ਆਸੇ ਪਾਸੇ, ਜਿੱਥੇ ਮਰਜ਼ੀ ਬਣ ਸਕਦਾ ਜਗ੍ਹਾ ਉਹ।
ਹੁਣ ਪਹਿਲੀ ਵਾਰੀ?
ਇਹ ਪਹਿਲੀ ਵਾਰੀ ਆਇਆ ਜੀ।
ਪਹਿਲੀ ਵਾਰ ਤਾਂ 20 ਸਾਲਾਂ ਤੋਂ ਬਾਅਦ ਪਹਿਲੀ ਵਾਰ।
ਪਹਿਲੀ ਵਾਰ।
ਇਹ ਸਾਨੂੰ 50 ਕੈਮਰਾ ਕਰੋ ਜੀ, ਆ 20, ਸਾਨੂੰ 50 ਸਾਲ ਹੋ ਗਏ ਜੀ ਇੱਥੇ ਰਹਿੰਦੇ।
ਅਸੀਂ ਤਾਂ ਬੇਨਤੀ ਕਰਦੇ ਵੀ ਬੇਨਤੀ ਕਰਦੇ ਆ ਵੀ ਚਲੋ ਇਹਨਾਂ ਨੂੰ, ਚੱਲ ਪੈਸੇ ਅਸੀਂ ਪੈਸੇ ਦੇ ਦਿੰਨੇ ਰਲ ਕੇ, ਉਹ ਉਹਨੂੰ ਸੱਦ ਲੈਣ ਹੱਡਾ ਰੂੜੀ ਵਾਲੇ ਨੂੰ ਜਿਹੜਾ ਉੱਥੇ ਲਿਜਾਂਦਾ। ਅੱਜ ਤੱਕ ਪਸ਼ੂ ਉੱਥੇ ਹੀ ਲੈ ਜਾਂਦਾ ਉਹ, ਨਿੱਕਾ ਮੋਟਾ ਜੋ ਵੀ ਮਰਦਾ। ਜੇ ਇਹ ਨਹੀਂ ਦੇ ਸਕਦੇ, ਅਸੀਂ ਇਕੱਠੇ ਕਰਕੇ ਦੇ ਦਿੰਦੇ ਹਾਂ। ਪਰ ਇੱਥੋਂ ਚੱਕੀ ਜਾਵੇ। ਇੱਥੇ ਹੁਣ ਤੁਸੀਂ ਆਪ ਵੇਖ ਲਓ ਬਿਮਾਰੀ ਦਾ ਥਾਂ।
ਨਿੱਕੇ ਨਿੱਕੇ ਬੱਚੇ।
ਸਾਡੀ ਤਾਂ ਬੇਨਤੀ ਆ, ਅਸੀਂ ਕੋਈ ਜੋਰਾ ਜਰਬੀ ਨਹੀਂ ਆਂਹਦੇ ਸੀ। ਪੁਰਾਣੀ ਹੱਡਾ ਰੂੜੀ ਇੱਥੇ ਹੀ, ਪਰ ਆਬਾਦੀ ਵੱਧ ਗਈ, ਚਾਰ ਚੁਫੇਰੇ ਵਧੀ। ਇਹ ਨਹੀਂ ਵੀ ਸਾਡੇ ਮਜ਼੍ਹਬੀ ਸਿੱਖ ਜ਼ਿਮੀਂਦਾਰ, ਐਸਸੀ ਭਾਈ ਜ਼ਿਮੀਂਦਾਰ ਵੀ ਪਾਈ ਬੈਠੇ ਆ, ਸਾਰੇ ਪਾਈ ਬੈਠੇ ਘਰ, ਵੀ ਇਕੱਲੇ ਅਸੀਂ ਪਾਏ ਆ।
ਚਾਰੇ ਪਾਸੇ ਬੈਠੇ ਆ।
ਪਰ ਇੱਥੋਂ ਚੱਕੀ ਜਾਵੇ, ਇੱਥੋਂ ਪਾਸੇ ਆਸੇ ਹੋ ਜੇ। 40 ਕਿੱਲੇ ਜ਼ਮੀਨ ਪਈ ਆ ਇਸ ਪਿੰਡ ਦੀ, 40 ਕਿੱਲਿਆਂ ਚੋਂ ਕਿਸੇ ਗੁੱਟ ਤੇ ਬਣ ਜੇ, ਤੇ ਬਣ ਜੇ।
ਹਾਂਜੀ, ਪਰ ਇੱਥੇ ਨਾ ਸਿੱਟੀ ਜਾਵੇ।
ਪਰ ਨਾ ਸਿੱਟੀ ਜਾਵੇ, ਇੱਥੇ ਬਿਮਾਰੀ ਦਾ ਥਾਂ ਹੈ। ਆਹ ਚਾਰ ਚੁਫੇਰੇ ਰਾਹ ਵੀ ਵਗਦਾ।
ਘਰ ਆ ਜੀ।
ਕੋਈ ਸਾਡੀ ਇਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ, ਨਾ ਕੋਈ ਇਹਨਾਂ ਦੀ ਸਾਡੇ ਨਾਲ ਆ। ਚਲੋ, ਅਸੀਂ ਤਾਂ ਆਹਨੇ ਵੀ ਪੈਸੇ ਇਹ ਨਹੀਂ ਦਿੰਦੇ ਤਾਂ ਅਸੀਂ ਦੇ ਦਿੰਦੇ, ਚੱਲ ਇਕੱਠੇ ਕਰਕੇ, ਪਰ ਇੱਥੇ ਨਾ ਸਿੱਟੀ ਜਾਵੇ, ਇੱਥੇ ਬਿਮਾਰੀ ਦਾ ਘਰ ਆ। ਕਿੰਨੇ ਵੇਖ ਲਓ, ਆਬਾਦੀ ਕਿੰਨੀ ਆ, ਘਰ ਕਿੰਨੇ ਆ।
ਪਿਆਰ ਸਤਿਕਾਰ ਨਾਲ ਨੇ, ਕਿਹੜਾ ਵੈਦ ਵਿਰੋਧ ਨਾਲ ਨੇ, ਸਾਡੇ ਹੀ ਆਪਦੇ ਹੀ ਪੁੱਤ ਧੀਆਂ,
ਆਪਦੇ ਸਾਡੇ ਬੱਚੇ ਆ, ਕੋਈ ਇਹਨਾਂ ਨਾਲ ਸਾਡਾ ਸਗੋਂ ਲਿੰਕ ਆ, ਇਹਨਾਂ ਦਾ ਸਾਡੇ ਨਾਲ ਲਿੰਕ ਆ, ਸਾਡਾ ਇਹਨਾਂ ਨਾਲ ਲਿੰਕ ਆ।
ਤੇ ਪਰ
ਇਹਨਾਂ ਦੇ ਇਹ ਸਾਡੇ ਆ। ਅਸੀਂ ਬਹੁਤ ਸਾਡਾ ਵਰਤਾਵਾ ਆਪਸ ਵਿੱਚ, ਪਰ ਆਹ ਜਿਹੜਾ ਨਾ ਹੁਣ ਕੰਮ
ਆਹ ਵੇਖੋ, ਘਰ ਦੇ ਚਾਰੇ ਪਾਸੇ ਘਰ ਆ ਜੀ,
ਚਾਰ ਚੁਫੇਰੇ। ਬੇਨਤੀ ਆ ਸਾਡੀ ਤਾਂ, ਹੋਰ ਕੋਈ ਨਹੀਂ।
ਮੈਂ ਸਾਬਕਾ ਮੈਂਬਰ ਹਾਂ ਬਲਵਿੰਦਰ ਸਿੰਘ, ਜਿਹੜਾ ਕਿ ਅਸੀਂ ਇਹ 11-12 ਦੇ ਵਿੱਚ, ਮੈਨੂੰ ਮੋਟਾ ਜਿਹਾ ਪਤਾ ਵੀ 11-12 ਦੇ ਵਿੱਚ ਅਸੀਂ ਪੱਕੀ ਕਰਾਈ ਸੀ। ਉਦੋਂ ਸਾਡੇ ਜਸਪਾਲ ਸਰਪੰਚ ਸੀ, ਇੱਥੇ ਨਾਲ ਹੀ ਘਰ ਆ ਉਹਦਾ, ਆਪਣਾ ਗਰੀਬ ਜਨਤੀ ਦਾ ਹੀ ਸੀਗਾ। ਤੇ ਉਹਨੇ ਉਦੋਂ ਇਹ ਪੱਕੀ ਕਰਵਾਈ ਸੀ। ਇਹਨੂੰ ਗੇਟ ਲੱਗਾ ਹੋਇਆ ਸੀ, ਇੱਕ ਪਾਸੇ ਤੇ ਕਮਰਾ ਸੀ। ਹੁਣ ਤੁਸੀਂ ਦੇਖੀ ਜਾਂਦੇ ਇਹਦੇ ਵਿੱਚ ਕੁਛ ਨਹੀਂ ਆ।
ਉਹ ਕਿੱਧਰ ਗਿਆ?
ਉਹ ਲੈ ਗਏ ਜੀ ਉਧੇੜ ਕੇ। ਗੇਟ ਜਿਹੜਾ ਗੁਰਦੁਆਰਾ ਸਾਹਿਬ ਉਹ ਲੈ ਗਏ ਚੁਕਾ ਕੇ ਵੀ ਕੋਈ ਵੇਚ ਨਾ ਜਾਵੇ। ਤੇ 25-30 ਹਜ਼ਾਰ ਇੱਟ ਲੱਗੀ ਸੀ, ਇੱਕ ਇੱਟ ਨਹੀਂ ਥੀ ਆਈ।
ਉਦੋਂ ਕਿਸੇ ਨੇ ਵਿਰੋਧ ਕੀਤਾ?
ਉਦੋਂ ਵਿਰੋਧ ਕਾਹਦਾ ਕਰਨਾ ਸੀ? ਵੋਟਾਂ ਪਿੱਛੇ, ਵੋਟ ਪਿੱਛੇ ਕੋਈ ਵਿਰੋਧ ਨਹੀਂ ਕਰਦਾ। ਅਸੀਂ ਵੋਟਾਂ ਦੇ ਲਾਲਚ 'ਚ ਆ ਗਏ, ਨਾ ਸੱਚੇ ਨੂੰ ਸੱਚਾ, ਨਾ ਝੂਠੇ ਨੂੰ ਝੂਠਾ। ਵੋਟਾਂ ਕਰਕੇ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਜੀ। ਮੈਂ ਕਹਿੰਦਾ ਵੀ ਚਾਚਾ ਜੀ ਵੋਟ ਮੈਨੂੰ ਪਾਉਣ, ਮੇਰੇ ਨਾਲ ਨਾ ਬੋਲਣ। ਮੈਂ ਆਪਦੀਆਂ ਵੋਟਾਂ ਨੂੰ ਗਿਆ। ਉਦੋਂ ਸਾਡੇ ਸਰਪੰਚ ਸਾਹਿਬ ਜਿਹੜੇ ਆ ਹੁਣ ਸਰਪੰਚ ਸਾਹਿਬ ਆ, ਇਹ ਆਪਦੀਆਂ ਸਭ ਵੋਟਾਂ ਨੂੰ ਗਏ ਆ। ਕੋਈ ਇਹਨਾਂ ਨੂੰ 50 ਸਾਲ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ। ਉਹਦਾ ਰਿਕਾਰਡ ਜੇ ਆਖੋਗੇ ਤਾਂ ਕਢਵਾ ਕੇ ਪੂਰਾ ਹਾਜ਼ਰ ਕਰਵਾ ਦਿਆਂਗੇ। ਉਹਨੂੰ ਵਿਚਾਰੇ ਨੂੰ ਪੈਸੇ ਵੀ ਪਏ ਆ 2 ਲੱਖ ਤੋਂ ਉੱਤੇ।
3,35,000।
ਉਹ ਤਰੀਕਾ ਭੁਗਤਦਾ ਵਿਚਾਰਾ। ਤੇ ਇਹ ਸਾਰਾ ਕੁਛ ਹੀ ਜਿਹੜਾ ਕੀ ਮੁੱਦਾ ਖਤਮ ਹੋ ਗਿਆ। ਤੇ ਹੁਣ ਜਿਹੜਾ ਕੋਈ ਆਉਂਦਾ ਭਾੜੂ ਲਾਹ ਕੇ ਜਾਂਦਾ, ਮੰਨ ਕੇ ਚੱਲੋ ਮੇਰੇ ਤੇ ਲੈ ਲਓ, ਮੈਂ ਲਾਹ ਗਿਆ, ਇਹ ਕੀ ਕਰਨਗੇ? ਸਾਰੇ ਪੈਸੇ ਇਕੱਠੇ ਕਰਕੇ ਇਹ ਚੁਕਾ ਦੇਣਗੇ। ਹੁਣ ਕੀ ਹੈ ਜਿਹੜਾ ਇੱਥੋਂ, ਹੁਣ ਇੱਥੋਂ ਪਿੰਡ ਰਾਈਆਂ ਵਾਲਾ ਹੈ, ਇੱਥੋਂ ਸਾਡੇ ਪਿੰਡੋਂ ਜਿਹੜਾ ਕੀ ਹੈ ਕੋਈ ਪਸ਼ੂ ਦੀ ਡੈਥ ਹੋ ਜਾਂਦੀ ਹੈ, ਕੁਛ ਵੀ ਹੋ ਜਾਂਦਾ ਹੈ, ਉਹ ਇੱਥੋਂ ਰਾਈਆਂ ਵਾਲੇ ਜਾਂਦੇ ਆ। ਹੁਣ ਰਾਈਆਂ ਵਾਲੇ ਜਿਹੜੇ ਖੇਤਾਂ ਵਾਲੇ ਆ, ਉਹ ਨਾਲ ਰੋਕਦੇ ਆ।
ਹੁਣ ਮੋੜਿਆ ਕਰਕੇ?
ਅਸੀਂ ਵੀ ਉੱਥੋਂ ਮੁੜ ਕੇ ਆਏ ਕਰਕੇ ਅਸੀਂ ਤਾਂ ਜਿਹੜਾ ਕੀ ਹੈ ਇੱਥੇ ਕੀਤਾ ਇਹ। ਉਹ ਸਰਪੰਚ ਸਾਹਿਬ ਵੀ ਆਂਹਦੇ ਸੀ ਵੀ ਅਸੀਂ ਆਉਣੇ ਆ, ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਆਉਣਾ ਕਿ ਨਹੀਂ ਆਉਣਾ, ਇਸ ਚੀਜ਼ ਦਾ ਨਹੀਂ ਸਾਨੂੰ ਪਤਾ। ਉਹਨਾਂ ਨੇ ਇੱਕ ਆਹ ਮੈਂਬਰ ਸਾਨੂੰ ਦਿੱਤਾ। ਹਾਂਜੀ, ਇਹਦੇ ਕਾਰਨ ਕਰਕੇ ਕੋਈ ਬਾਹਲਾ ਲੰਮਾ ਚੌੜਾ ਨਹੀਂ, ਇਹ 11-12 ਦੇ ਵਿੱਚ ਹੀ ਪੱਕੀ ਹੋਈ ਹੈ। ਸਾਰਾ BDO ਸਾਹਿਬ ਤੋਂ ਦਫ਼ਤਰ ਨਿਕਲਿਆ ਹੋਊਗਾ, ਰਿਕਾਰਡ ਨਿਕਲਿਆ ਹੋਊਗਾ, ਕੋਈ ਜ਼ਿਆਦਾ ਨਹੀਂ ਹੈ। ਬਸ ਆਹ ਮਗਰਲੀਆਂ ਵੋਟਾਂ 'ਚ ਜਿਹੜੀਆਂ ਹੁਣ ਸਰਪੰਚ ਦੀਆਂ ਵੋਟਾਂ ਪਈਆਂ, ਵੋਟਾਂ ਦੇ ਲਾਲਚ 'ਚ ਆ ਕੇ ਲੋਕਾਂ ਨੇ ਜਿਹੜਾ ਕੀ ਹੈ ਨਹੀਂ ਕਿਸੇ ਨੂੰ ਰੋਕਿਆ ਨਹੀਂ ਹੈ। ਇਹ ਸੱਜਰਾ ਹੀ ਤਿਆਰ ਹੋਈ ਜਾਂਦਾ, ਸਾਰੇ ਮਕਾਨ ਜਿੰਨੇ ਸੱਜਰੇ ਹੀ ਹੈ, ਕੋਈ ਜ਼ਿਆਦਾ ਨਹੀਂ ਹੈ। ਕੋਈ ਆਪਾਂ ਨੂੰ ਕਿਸੇ ਨਾਲ ਕੋਈ ਨਹੀਂ ਹੈ। ਮੇਰੀ ਤਾਂ ਹਾਲਤ ਵੀ ਸੱਚੀ ਕਹਿਣੀ ਹੈ ਤੇ ਝੂਠੀ ਕਹਿਣੀ ਨਹੀਂ।
ਲਖਵਿੰਦਰ ਸਿੰਘ ਜੀ, ਮੈਂ ਮੌਜੂਦਾ ਇਸ ਪਿੰਡ ਦਾ ਜੀ। ਦੇਖੋ ਜੀ, ਜਿਹੜੇ ਵੀ ਕਿਸੇ ਦੀ ਕਿਸੇ ਪਸ਼ੂ ਦੀ ਡੈਥ ਹੁੰਦੀ ਕਰਦੀ ਆ, ਠੀਕ ਆ, ਸਾਰੇ ਇਹ ਵੀ ਉੱਥੇ ਲੈ ਜਾਂਦੇ ਆ, ਠੀਕ ਆ। ਇਹਨਾਂ ਨੇ ਘੱਟੋ ਘੱਟ ਤਿੰਨ ਚਾਰ ਵਾਰੀ ਇਹਨਾਂ ਬੰਦਿਆਂ ਨੇ ਇੱਥੇ ਸਿੱਟਿਆ ਵੀ ਆ, ਠੀਕ ਆ। ਤੇ ਇਹਨਾਂ ਵਾਰੀ ਰੌਲਾ ਪੈਂਦਾ, ਹੋਰ ਕਿਸੇ ਵਾਰੀ ਨਹੀਂ ਪੈਂਦਾ। ਕਿੰਨਾ ਪਿੰਡ ਵਸਦਾ ਕਰਦਾ, ਠੀਕ ਆ। ਹਰ ਇੱਕ ਦੇ ਪਸ਼ੂ ਦੀ ਡੈਥ ਹੁੰਦੀ ਆ, ਠੀਕ ਆ, ਉਹ ਆਪੇ ਲੈ ਜਾਂਦੇ ਆਟੋਮੈਟਿਕ। ਇਹ ਹਰ ਵਾਰੀ ਘੱਟੋ ਘੱਟ ਵੀ ਮੰਨ ਲਓ 6 ਕੁ ਮਹੀਨਿਆਂ ਬਾਅਦ ਇਹ ਸਿੱਟ ਜਾਂਦੇ ਆ ਆਪਦਾ ਪਸ਼ੂ, ਠੀਕ ਆ। ਆਪਾਂ ਤਾਂ ਨਾ ਚਲੋ ਕਿਸੇ ਦੇ ਪਸ਼ੂ ਦੀ ਨਾ ਡੈਥ ਹੋਵੇ, ਮਹਿੰਗੇ ਪਸ਼ੂ ਆ ਹਨਾ, ਤੇ ਹੋਰ ਵੀ ਕਿਸੇ ਦੇ ਨਹੀਂ, ਘੱਟੋ ਘੱਟ ਇਹਨਾਂ ਦੀ ਕੰਪਲੇਂਟ ਹੀ ਇਹ ਹਰ ਵਾਰੀ ਇਹੀ ਆਂਦੇ ਆ, ਠੀਕ ਆ। ਜਿੰਨੇ ਵਾਰੀ ਵੀ ਕਿਹਾ, ਹੋਰ ਵੀ ਪਸ਼ੂਆਂ ਦੀ ਡੈਥ ਹੁੰਦੀ ਕਰਦੀ ਆ, ਠੀਕ ਆ, ਉਹ ਲੈ ਜਾਂਦੇ, ਹਾਂ ਪੈਸੇ ਦਿੰਦੇ ਕਰਦੇ ਆ, ਠੀਕ ਆ। ਪਰ ਇਹਨਾਂ ਦਾ ਹਰ ਵਾਰੀ ਪਸ਼ੂ ਆਉਂਦਾ ਕਰਦਾ, ਇਹ ਹਰ ਵਾਰੀ ਰੌਲਾ ਪਾਉਂਦੇ ਕਰਦੇ ਆ, ਠੀਕ ਹੈ ਜੀ, ਬਸ।
ਅੰਮ੍ਰਿਤਪਾਲ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਨਾ ਤਾਂ ਇਹ ਹੱਡਾ ਰੋੜੀ ਆ ਹੁਣ, ਇਹ ਥਾਂ ਹੋਰ ਜਗ੍ਹਾ ਬਹੁਤ ਪਈਆਂ, ਸਾਨੂੰ ਉੱਥੇ ਇੱਕ ਕਨਾਲ ਜਗ੍ਹਾ ਮਿਲ ਜੇ ਤੇ ਇਹ ਕਨਾਲ ਦਾ ਭਲਾ ਮੁੱਲ ਪਾ ਦੇਣ। ਅਸੀਂ ਮੁੱਲ ਭਰ ਸਕਦੇ ਆ, ਪਰ ਅਸੀਂ ਇੱਥੇ ਇਹ ਕੰਮ ਨਹੀਂ ਹੋਣ ਦੇਣਾ।
ਪੈਲਸੂ ਵੀ ਪਏ ਆ, ਪਏ ਆ, ਪੰਚਾਇਤੀ।
ਪੈਲਸੂ ਪਏ ਆ। ਇਹ ਵੀ ਸਾਡੇ ਬੱਚੇ ਆ, ਸਾਡੀ ਕੋਈ ਇਹਨਾਂ ਨਾਲ ਵੈਰ ਨਹੀਂ, ਵਿਰੋਧ ਨਹੀਂ, ਸਾਡਾ ਪਹਿਲਾਂ ਤੋਂ ਬਹੁਤ ਇਹਨਾਂ ਨਾਲ ਪਿਆਰ ਸਤਿਕਾਰ ਹੈ। ਅਸੀਂ ਕੋਈ ਲੜਾਈ ਪੜਾਈ ਨਹੀਂ ਚਾਹੁੰਦੇ, ਅਸੀਂ ਬਸ ਥਾਂ ਮੰਗਦੇ ਹਾਂ। ਇਹ ਥਾਂ ਦੇ ਵੱਟੇ ਸਾਨੂੰ ਥਾਂ ਦਿੱਤਾ ਜਾਵੇ, ਇਹਦਾ ਸਾਨੂੰ ਹਾਂ ਕੀਮਤ ਪਾ ਦੇਣ, ਅਸੀਂ ਦੇਣ ਨੂੰ ਤਿਆਰ ਹਾਂ।
ਇੱਕ ਦੱਸੋ ਵੀ ਪਹਿਲਾਂ ਤਾਂ ਇਹ ਬੋਲੇ ਨਹੀਂ, ਕਿੰਨਾ ਟਾਈਮ ਹੋ ਗਿਆ ਜਦੋਂ ਆਂਹਦੇ 2012 ਵਿੱਚ ਪੱਕੀ ਕਰਵਾਈ ਆ, ਫਿਰ ਉਦੋਂ ਨਹੀਂ ਮੁੱਦਾ ਚੱਕਿਆ ਇਹ।
ਬਸ ਸਾਡੀ ਇੰਨੀ ਕੁ ਬੇਨਤੀ ਹੈ, ਹੋਰ ਕੋਈ ਅਸੀਂ ਉਹ ਨਹੀਂ ਕਰਦੇ ਵੀ ਇਹ ਸਾਨੂੰ ਇਹ ਥਾਂ ਵੱਟੇ ਥਾਂ ਦਿੱਤਾ ਜਾਵੇ, ਇਹਦੀ ਸਾਨੂੰ ਕੀਮਤ ਪਾ ਦੇਣ, ਅਸੀਂ ਰਲ ਕੇ ਜਿਵੇਂ ਮਰਜ਼ੀ ਕਰਕੇ ਅਸੀਂ ਭਰਨ ਨੂੰ ਤਿਆਰ ਹਾਂ। ਠੀਕ ਹੈ ਜੀ, ਧੰਨਵਾਦ।
ਕੀ ਨਾਂ ਆਪਣਾ?
ਜਾਗਰ ਸਿੰਘ।
ਤੇ ਹੱਡਾ ਰੋੜੀ ਦਾ ਕੀ ਮਸਲਾ ਹੈਗਾ, ਉਹ ਦੱਸੋ।
ਹੱਡਾ ਰੋੜੀ ਜੀ ਜੋ ਪਿੰਡ ਬੱਝਿਆ, ਹੱਡਾ ਰੋੜੀ ਇੱਥੇ ਰਹੀ ਆ। ਸਾਡੇ ਦਰੋਗਾ ਸਾਹਿਬ ਸੀ, ਉਹਨੇ ਕੋਠੀ ਪਾਈ ਸੀ ਪੈਲੀ ਬੈ ਲੈ ਕੇ, ਉਹ ਚੁਕਾਉਣ ਨੂੰ ਜ਼ੋਰ ਲਾ ਲਿਆ, ਨਹੀਂ ਚੱਕੀ ਗਈ, ਇੱਥੇ ਹੀ ਰਹੀ ਆ। ਤੇ ਆਹ ਵੋਟਾਂ ਦੇ ਮਸਲੇ ਦੇ ਵਿੱਚ ਥੋੜ੍ਹਾ ਜਿਹਾ ਹੌਲਾ ਬੋਲਿਆ, ਹੋਰ ਕੋਈ ਗੱਲ ਨਹੀਂ।
ਨਹੀਂ, ਹੁਣ ਜਿਹੜੇ ਉੱਥੇ ਇੱਕ ਪਰਾਂ ਪਿੱਛੇ ਕੋਠੀ ਪਈ ਹੈ ਤੇ ਕੁਝ ਗਰੀਬ ਪਰਿਵਾਰਾਂ ਦੇ ਘਰ ਹੈਗੇ ਆ, ਉਹ ਇਤਰਾਜ਼ ਕਰਦੇ ਆ, ਇਹਦਾ ਕੀ ਹੱਲ ਹੈਗਾ?
ਘਰ ਤਾਂ ਮਗਰੋਂ ਪਏ ਆ, ਪਹਿਲਾਂ ਸਾਡਾ ਰੋੜੀ ਸੀ।
ਨਹੀਂ, ਅਕਸਰ ਉਹਨਾਂ ਨੂੰ ਕਿਸੇ ਜਗ੍ਹਾ ਦਿੱਤੀ ਜਾਂ ਸਰਕਾਰੀ ਕੀ ਜਗ੍ਹਾ ਹੈਗੀ ਆ?
ਆ ਕੇ ਘਰ ਪਾਏ ਆ।
ਨਹੀਂ,
ਸਰਕਾਰੀ ਰੋੜੀ ਪਏ ਆ ਫੇਰ ਤਾਂ।
ਨਹੀਂ, ਉਹਨਾਂ ਨੇ ਆਪੇ ਘਰ ਪਾਏ ਜਾਂ ਲੋਕ ਕਿਸੇ ਨੇ ਪਵਾ ਕੇ ਦਿੱਤੇ ਆ, ਇਹ ਦੱਸੋ।
ਆਪ ਹੀ ਬੜੀ ਗਏ ਵੋਟਾਂ ਦੇ ਚੱਕਰ 'ਚ।
ਨਹੀਂ, ਉਹ ਕਿਸੇ ਸਰਪੰਚ ਨੇ ਬੁਲਵਾਈ ਹੋਣੇ, ਐ ਤਾਂ ਕਿਵੇਂ ਕੌਣ ਪਾ ਸਕਦਾ, ਉਹਦੇ ਬਾਰੇ ਦੱਸੋ।
ਉਹ ਆਂਹਦੇ ਵੀ ਕਿਸੇ ਨੇ ਆਖਿਆ ਇਹਨਾਂ ਨੂੰ ਪਾਉਣ ਵਾਸਤੇ ਕਿ ਆਪੇ ਹੀ ਪਾਏ ਆ?
ਘਰ ਕਿਸੇ ਕਹਿ ਕੇ ਪਵਾਏ ਆ?
ਖੜ ਜਾਓ ਕੋਈ ਨੀ।
ਸਾਡੇ ਜਗੀਰ ਸਰਪੰਚ ਸੀਗਾ, ਧੜੱਲੇਦਾਰ ਬੰਦਾ, ਕੋਈ ਹੋ ਗਏ 45 ਸਾਲ ਉਹ ਸਰਪੰਚ ਬਣਿਆ ਸੀ। ਸਾਡੇ ਸ਼ਾਮਲਾਟ ਸੀ ਖੁੱਲ੍ਹੀ, ਸਭ ਤੋਂ ਵੱਡਾ ਪਿੜ ਉਹਨਾਂ ਦਾ ਸੀ ਦਾਣੇ ਕੱਢਣ ਵਾਲਾ। ਉਹਨੇ ਆਖਿਆ ਵੀ ਜਿੰਨੀ ਜਿੰਨੀ ਰੁਕਦੀ ਆ ਰੋਕ ਲਓ, ਤੇ ਜਦੋਂ ਰੋਕ ਲਈ ਫਿਰ ਮਕਾਨ ਤਾਂ ਪੈਣੇ ਸੀ।
ਉਸ ਤੋਂ ਬਾਅਦ ਹੁਣ ਇਲੈਕਸ਼ਨ ਵੋਟਾਂ ਦਾ ਹੋ ਗਿਆ।
ਠੀਕ।
ਇਹ ਮੈਂ ਨਹੀਂ ਜਾਣਦਾ।
ਠੀਕ ਹੈ ਜੀ।